ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਹੈਗਾ ਜੀ ਲੇਹ ਸ਼ਹਿਰ ਤੇ ਟੂਰਿਸਟ ਬਹੁਤ ਆਉਂਦਾ ਇੱਥੇ। ਤੁਸੀਂ ਕਿਤੇ ਟੂਰਿਸਟ ਆਉਣਾ ਚਾਹੋ ਘੁੰਮਣ ਪੰਜਾਬ ਤੋਂ, ਬਾਏ ਏਅਰ ਹੀ ਠੀਕ ਰਹਿੰਦਾ, ਰੋਡ ਨੂੰ ਤਾਂ ਬਹੁਤ ਲੰਮਾ ਰਸਤਾ ਹੈ ਪੈ ਜਾਂਦਾ। ਆਹ ਜਿਹੜੀ ਮੈਂ ਤੁਹਾਨੂੰ ਬਿਲਡਿੰਗ ਦਿਖਾ ਰਿਹਾ, ਇਹ ਗੁਰਦੁਆਰਾ ਸਾਹਿਬ ਵਾਲਿਆਂ ਨੇ ਬਣਾਈ ਹੋਈ ਹੈ ਇੱਥੇ ਔਰ ਬੜੇ ਸਸਤੇ ਕਮਰੇ ਆ। ਕਿਤੇ ਆਉਣਾ ਚਾਹੋ ਤੁਸੀਂ, ਜਿਹੜਾ ਹਾਲ ਬਣਾਇਆ ਹੋਇਆ ਇਹਨਾਂ ਨੇ, ਉਹ ਤਾਂ ਸਿਰਫ 250 ਰੁਪਏ ਲੈਂਦੇ ਆ ਉਹਦੇ। ਬਾਕੀ ਬਿਸਤਰਾ ਬੁਸਤਰਾ ਸਾਰਾ ਕੁਝ ਮਿਲ ਜਾਂਦਾ ਇੱਥੇ ਇਹਨਾਂ ਕੋਲੋਂ ਤੇ ਕਮਰਿਆਂ ਦਾ 500 ਰੁਪਈਏ ਆ। ਤੇ ਘੁੰਮਣ ਵਾਸਤੇ ਠੰਡੀ ਜਗ੍ਹਾ ਬਸ, ਜਿਸ ਤਰ੍ਹਾਂ ਮਨਾਲੀ ਸ਼ਿਮਲੇ ਜਾਂਦੇ ਆ ਘੁੰਮਣ, ਕੋਈ ਵੱਡੀ ਗੱਲ ਨਹੀਂ ਹੈ, ਪਰ ਲੋਕੀ ਆਉਂਦੇ ਆ। ਚਲੋ ਇਹਨਾਂ ਦਿਨਾਂ 'ਚ ਆਹ ਬਲੈਕ ਆਊਟ ਜੇ ਕਰਕੇ, ਉਹਦੇ ਕਰਕੇ ਜਿਹੜੇ ਪਾਕਿਸਤਾਨ ਨਾਲ ਲੱਗਿਆ ਹੋਇਆ, ਹੁਣ ਟੂਰਿਸਟ ਬਹੁਤ ਘੱਟ ਗਿਆ। ਤੇ ਇੱਧਰਲੇ ਪਾਸੇ ਜਿਹੜਾ ਆਪਾਂ ਦੇਖ ਰਹੇ ਸੀਗੇ, ਰਾਜੇ ਦਾ ਮਹਿਲ ਹੈਗਾ ਸਾਹਮਣੇ ਵਾਲੇ ਪਾਸੇ, ਉੱਪਰਲੇ ਪਾਸੇ ਇਹ ਨਿਸ਼ਾਨ ਸਾਹਿਬ ਲੱਗਿਆ ਹੋਇਆ, ਇਹ ਉਹ ਮਹਿਲ ਹੈਗਾ ਰਾਜੇ ਦਾ। ਤੇ ਆਪਣਾ ਇਹ ਇੱਥੋਂ ਲਦਾਖ ਦਿਖਦਾ ਹੈਗਾ। ਬੜਾ ਸੋਹਣੀ ਸਿਟੀ ਹੈ, ਬੜਾ ਸੋਹਣਾ ਮੌਸਮ ਇੱਥੇ, ਵੈਦਰ ਬੜਾ ਕੰਮ ਦਾ, ਤੇ ਬਹੁਤ ਦੁਨੀਆ ਦੀ ਵਰਲਡ ਭਰ ਤੋਂ ਲੋਕੀ ਆਉਂਦੇ ਆ ਇੱਥੇ ਘੁੰਮਣ ਵਾਸਤੇ। ਜਦੋਂ ਕਦੇ ਵੀ ਤੁਸੀਂ ਇੱਥੇ ਲਦਾਖ ਆਓ, ਲੇਹ, ਸੌਰੀ, ਲੇਹ ਹੈ ਇਹ, ਆਓ ਤਾਂ ਇਹ ਹੋਟਲ ਨੁਮਾ ਬਿਲਡਿੰਗ ਜਿਹੜੀ ਗੁਰਦੁਆਰਾ ਸਾਹਿਬ ਵੱਲੋਂ ਬਣਾਈ ਗਈ ਹੈ, ਬਹੁਤ ਸੋਹਣੀ ਹੈ, ਤੁਸੀਂ ਇੱਥੇ ਰਹਿ ਸਕਦੇ ਹੋ। ਗੁਰਦੁਆਰਾ ਦਾਤਣ ਸਾਹਿਬ ਆਓ, ਕਿਸੇ ਨੂੰ ਪੁੱਛ ਕੇ ਇੱਥੇ ਦਾਤਣ ਸਾਹਿਬ ਤੋਂ ਨਾਲ ਹੀ ਸੰਪਰਕ ਕਰ ਲਓ, ਥੋੜ੍ਹਾ ਜਿਹਾ ਹਟ ਕੇ ਇਹ ਬਿਲਡਿੰਗ ਬਣਾਈ ਹੋਈ ਹੈ। ਤੁਸੀਂ ਇੱਥੇ ਆਰਾਮ ਨਾਲ ਰਹਿ ਸਕਦੇ ਹੋ, ਫੈਸਿਲਿਟੀ ਹੈਗੀ ਹੈ। ਨੇੜੇ ਤੇੜੇ ਦੁਕਾਨਾਂ ਹੈਗੀਆਂ ਰੋਟੀ ਪਾਣੀ ਵਾਲੀਆਂ, ਉਹ ਤਾਂ ਤੁਹਾਨੂੰ ਪਤਾ ਹੀ ਹੁੰਦਾ। ਨਾਲ ਹੀ ਇੱਧਰਲੇ ਪਿਛਲੇ ਪਾਸੇ ਹੈਗਾ ਜਿਵੇਂ ਮਾਲ ਰੋਡ, ਵੱਡੀ ਬਾਜ਼ਾਰ ਹੈਗਾ, ਉੱਥੇ ਹਰ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ। ਚੀਜ਼ਾਂ ਪਰ ਮਹਿੰਗੀਆਂ ਨੇ ਇਹਨਾਂ ਏਰੀਆ 'ਚ ਬਹੁਤ ਜ਼ਿਆਦਾ, ਆਉਂਦੀਆਂ ਥੱਲਿਓਂ ਹੀ ਨੇ ਤਾਂ ਰੇਟ ਕਈ ਗੁਣਾ ਜ਼ਿਆਦਾ ਵੱਧ ਕੇ ਲੈ ਲੈਂਦੇ ਆ। ਫਿਰ ਆਉਣੀਆਂ ਵੀ ਔਖੀਆਂ ਨੇ, ਕਿਉਂਕਿ ਦੂਰ ਤੋਂ ਫਿਰ ਲਿਆਉਣਾ ਸਮਾਨ ਵੀ ਬੜਾ ਔਖਾ ਹੋ ਜਾਂਦਾ ਮੈਦਾਨੀ ਏਰੀਆ 'ਚੋਂ। ਤੇ ਲੇਹ ਬੜਾ ਸੁੰਦਰ ਹੈ। ਨਾਲ ਹੀ ਇੱਥੋਂ ਥੋੜ੍ਹਾ ਜਿਹਾ ਮੇਰੇ ਖਿਆਲ 50-60 ਕਿਲੋਮੀਟਰ ਹੋਣਾ ਪੱਥਰ ਸਾਹਿਬ ਗੁਰਦੁਆਰਾ, ਉੱਥੇ ਵੀ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।